ਬਜ਼ੁਰਗਾਂ ਦੀਆਂ ਇਹਨਾਂ ਗੱਲਾਂ ਨੂੰ ਪੱਲੇ ਬੰਨ੍ਹ ਲਓ, ਪੂਰੀ ਜ਼ਿੰਦਗੀ ਘੋੜੇ ਦੀ ਤਰ੍ਹਾਂ ਜਵਾਨੀ ਵਿੱਚ ਲੰਘੇਗੀ। ਨੰਬਰ ਇੱਕ, ਜੇਕਰ ਤੁਸੀਂ ਲਗਾਤਾਰ ਆ ਰਹੀ ਖਾਂਸੀ ਤੋਂ ਪਰੇਸ਼ਾਨ ਹੋ ਤਾਂ ਇੱਕ ਅਦਰਕ ਦਾ ਟੁਕੜਾ ਲੈ ਕੇ ਉਸ ਨੂੰ ਆਪਣੇ ਦੰਦਾਂ ਥੱਲੇ ਰੱਖ ਲਓ। ਜਿਵੇਂ ਜਿਵੇਂ ਉਸ ਦਾ ਰਸ ਮੂੰਹ ਅੰਦਰ ਜਾਵੇਗਾ, ਖਾਂਸੀ ਉਵੇਂ ਉਵੇਂ ਠੀਕ ਹੁੰਦੀ ਜਾਵੇਗੀ। ਨੰਬਰ ਦੋ, ਜ਼ੁਕਾਮ ਨਾ ਠੀਕ ਹੋ ਰਿਹਾ ਹੋਵੇ ਤਾਂ ਪਾਣੀ ਨੂੰ ਚੰਗੀ ਤਰ੍ਹਾਂ ਨਾਲ ਗਰਮ ਕਰਕੇ ਉਸ ਦੀ ਭਾਫ਼ ਲੈ ਲਓ, ਤੁਰੰਤ ਜ਼ੁਕਾਮ ਠੀਕ ਹੋ ਜਾਵੇਗਾ। ਨੰਬਰ ਤਿੰਨ, ਅੱਧਾ ਸਿਰ ਦੁਖ ਰਿਹਾ ਹੋਵੇ ਤਾਂ ਮੱਥੇ ਉੱਪਰ ਬਾਮ ਲਗਾ ਲਓ, ਸਿਰ ਦਰਦ ਠੀਕ ਹੋ ਜਾਵੇਗਾ ਤੇ ਨਾਲ ਹੀ ਸਰੀਰ ਨੂੰ ਆਰਾਮ ਮਿਲੇਗਾ। ਨੰਬਰ ਚਾਰ, ਰੋਟੀ ਖਾਣ ਸਮੇਂ ਕਦੇ ਵੀ ਕਾਹਲੀ ਨਾ ਕਰੋ, ਸਗੋਂ ਆਰਾਮ ਨਾਲ ਬੈਠ ਕੇ ਹੌਲੀ-ਹੌਲੀ ਰੋਟੀ ਖਾਓ, ਜੋ ਸਰੀਰ ਲਈ ਸਹੀ ਹੈ, ਨਹੀਂ ਤਾਂ ਤੁਸੀਂ ਬਿਮਾਰੀਆਂ ਵੱਲ ਹੀ ਜਾਵੋਗੇ। ਨੰਬਰ ਪੰਜ, ਜਦੋਂ ਵੀ ਡਰਾਈ ਫਰੂਟ ਖਾਂਦੇ ਹੋ ਤਾਂ ਸੀਮਤ ਮਾਤਰਾ ਵਿੱਚ ਹੀ ਖਾਓ, ਨਹੀਂ ਤਾਂ ਇਹ ਤੁਹਾਨੂੰ ਨੁਕਸਾਨ ਵੀ ਕਰ ਸਕਦੇ ਹਨ। ਨੰਬਰ ਛੇ, ਇੱਕ ਕੱਚ ਦੇ ਗਲਾਸ ਵਿੱਚ ਪਾਣੀ ਭਰ ਕੇ ਤਿੰਨ ਚਾਰ ਪੱਤੇ ਪੁਦੀਨੇ ਦੇ ਪਾ ਕੇ ਸੱਤ ਅੱਠ ਘੰਟਿਆਂ ਲਈ ਰੱਖ ਦਿਓ। ਫਿਰ ਇਸ ਪਾਣੀ ਨੂੰ ਗੱਟ-ਗੱਟ ਕਰਕੇ ਪੀ ਲਓ। ਸਰੀਰ ਦੀ ਗਰਮੀ ਦੂਰ ਹੋਵੇਗੀ ਤੇ ਨਾਲ ਹੀ ਸਰੀਰ ਨੂੰ ਅਨੇਕਾਂ ਹੀ ਲਾਭ ਮਿਲਣਗੇ। ਨੰਬਰ ਸੱਤ, ਦੁੱਧ ਵਿੱਚ ਚੀਨੀ ਦੀ ਬਜਾਏ ਗੁੜ ਮਿਕਸ ਕਰਕੇ ਪੀ ਲਿਆ ਕਰੋ। ਸਰੀਰ ਲਈ ਗੁੜ ਵਾਲਾ ਦੁੱਧ ਬਹੁਤ ਹੀ ਲਾਭਕਾਰੀ ਹੈ, ਜੋ ਸਾਨੂੰ ਅਨੇਕਾਂ ਹੀ ਸਮੱਸਿਆਵਾਂ ਤੋਂ ਦੂਰ ਰੱਖਦਾ ਹੈ। ਨੰਬਰ ਅੱਠ, ਪਾਣੀ ਪੀਣ ਸਮੇਂ ਕਦੇ ਵੀ ਕਾਹਲੀ ਨਾ ਕਰੋ, ਨਹੀਂ ਤਾਂ ਇਹ ਤੁਹਾਡੀ ਸਾਹ ਨਾਲੀ ਵਿੱਚ ਜਾ ਸਕਦਾ ਹੈ, ਜਿਸ ਨਾਲ ਤੁਸੀਂ ਕਿਸੇ ਵੱਡੀ ਮੁਸੀਬਤ ਵਿੱਚ ਪੈ ਸਕਦੇ ਹੋ, ਜਿਸ ਵਿੱਚ ਨਿਕਲਣਾ ਤੁਹਾਡਾ ਮੁਸ਼ਕਿਲ ਹੋ ਸਕਦਾ ਹੈ। ਨੰਬਰ ਨੌ, ਸਵੇਰ ਦੀ ਰੋਟੀ ਨਾਲ ਲੱਸੀ ਜਾਂ ਫਿਰ ਜੂਸ ਦਾ ਗਲਾਸ ਪੀ ਲਿਆ ਕਰੋ। ਪੂਰਾ ਦਿਨ ਪੇਟ ਭਰਿਆ ਭਰਿਆ ਤੇ ਹੈਲਥੀ ਮਹਿਸੂਸ ਕਰੇਗਾ। ਬਾਰ-ਬਾਰ ਤੁਹਾਨੂੰ ਕੁਝ ਖਾਣਾ ਪੀਣਾ ਨਹੀਂ ਪਵੇਗਾ, ਜਿਸ ਕਾਰਨ ਤੁਸੀਂ ਮੋਟਾਪੇ ਤੋਂ ਬਚੇ ਰਹੋਗੇ। ਨੰਬਰ ਦਸ, ਜਦੋਂ ਵੀ ਤੁਸੀਂ ਪਾਲਕ ਦੀ ਭੁਰਜੀ ਬਣਾਉਂਦੇ ਹੋ ਤਾਂ ਉਸ ਵਿੱਚ ਇੱਕ ਮੁੱਠੀ ਹਰੇ ਮੇਥਿਆਂ ਦੀ ਵੀ ਜ਼ਰੂਰ ਪਾ ਦਿਆ ਕਰੋ। ਇਸ ਨਾਲ ਭੁਰਜੀ ਸਵਾਦ ਬਣਦੀ ਹੈ ਤੇ ਨਾਲ ਹੀ ਇਸ ਵਿੱਚੋਂ ਪਾਲਕ ਦੀ ਸਮੈਲ ਵੀ ਜ਼ਿਆਦਾ ਨਹੀਂ ਆਉਂਦੀ। ਨੰਬਰ ਗਿਆਰਾਂ, ਸੌਣ ਤੋਂ ਪਹਿਲਾਂ ਨਮਕ ਵਾਲੇ ਪਾਣੀ ਨਾਲ ਆਪਣੇ ਹੱਥਾਂ ਪੈਰਾਂ ਨੂੰ ਧੋ ਲਓ। ਇਸ ਨਾਲ ਤੁਹਾਡਾ ਤਣਾਅ ਤੇ ਥਕਾਵਟ ਦੂਰ ਹੋਵੇਗੀ, ਨਾਲ ਹੀ ਸਰੀਰ ਵਿੱਚ ਨਕਾਰਾਤਮਕ ਊਰਜਾ ਖਤਮ ਹੋਵੇਗੀ। ਤੁਸੀਂ ਚੈਨ ਦੀ ਨੀਂਦ ਨਾਲ ਸੌਂ ਸਕੋਗੇ, ਜਿਸ ਕਾਰਨ ਤੁਹਾਡਾ ਅਗਲੇ ਦਿਨ ਤੁਹਾਡੇ ਕੰਮ ਵਿੱਚ ਮਨ ਲੱਗਿਆ ਰਹੇਗਾ। ਨੰਬਰ ਬਾਰਾਂ, ਜਦੋਂ ਵੀ ਤੁਸੀਂ ਇਸ਼ਨਾਨ ਕਰਦੇ ਹੋ ਤਾਂ ਸਿਰਫ ਸੱਤ ਅੱਠ ਮਿੰਟ ਵਿੱਚ ਹੀ ਇਸ਼ਨਾਨ ਕਰ ਲਓ। ਜੇਕਰ ਤੁਸੀਂ ਜ਼ਿਆਦਾ ਸਮਾਂ ਲਗਾਉਂਦੇ ਹੋ ਤਾਂ ਇਸ ਨਾਲ ਵੀ ਤੁਹਾਡੇ ਸਰੀਰ ਉੱਪਰ ਬੁਰੇ ਅਸਰ ਪੈ ਸਕਦੇ ਹਨ। ਨੰਬਰ ਤੇਰਾਂ, ਜਦੋਂ ਵੀ ਤੁਸੀਂ ਕਿਤੇ ਜਾਂਦੇ ਹੋ ਤਾਂ ਆਪਣਾ ਤੌਲੀਆ ਤੇ ਬੁਰਸ਼ ਅਤੇ ਸਾਬਣ ਜ਼ਰੂਰ ਲੈ ਕੇ ਜਾਓ। ਜੇਕਰ ਤੁਸੀਂ ਇਹ ਚੀਜ਼ਾਂ ਕਿਸੇ ਦੀ ਵਰਤੋਂਗੇ ਤਾਂ ਤੁਸੀਂ ਸਰੀਰਕ ਪੱਖੋਂ ਰੋਗੀ ਹੋ ਸਕਦੇ ਹੋ। ਇਸ ਤੋਂ ਇਲਾਵਾ ਕਦੇ ਵੀ ਬੱਚੇ ਦਾ ਤੌਲੀਆ ਖੁਦ ਇਸਤੇਮਾਲ ਨਾ ਕਰੋ। ਨੰਬਰ ਚੌਦਾਂ, ਤੁਹਾਡੀਆਂ ਇਹ ਆਦਤਾਂ ਅੱਖਾਂ ਦੀ ਰੌਸ਼ਨੀ ਨੂੰ ਕਮਜ਼ੋਰ ਕਰਦੀਆਂ ਹਨ। ਪਹਿਲਾਂ, ਫੋਨ ਦਾ ਜ਼ਿਆਦਾ ਇਸਤੇਮਾਲ ਕਰਨਾ, ਦੂਸਰਾ, ਅੱਖਾਂ ਨੂੰ ਵਾਰ-ਵਾਰ ਮਲਣਾ, ਤੀਸਰਾ, ਪਾਣੀ ਨਾ ਪੀਣਾ, ਚੌਥਾ, ਖਾਣਾ ਸਹੀ ਨਾ ਖਾਣਾ। ਨੰਬਰ ਪੰਦਰਾਂ, ਜੇਕਰ ਲੱਤਾਂ ਵਿੱਚ ਕਮਜ਼ੋਰੀ ਜ਼ਿਆਦਾ ਮਹਿਸੂਸ ਹੋ ਰਹੀ ਹੋਵੇ ਤਾਂ ਰੋਜ਼ਾਨਾ ਫਲਾਂ ਦਾ ਤੇ ਡਰਾਈ ਫਰੂਟਸ ਦਾ ਨਿਯਮਿਤ ਤੌਰ ਤੇ ਸੇਵਨ ਜ਼ਰੂਰ ਕਰੋ। ਇਸ ਨਾਲ ਕਮਜ਼ੋਰੀ ਦੂਰ ਹੋਵੇਗੀ, ਦਰਦ ਠੀਕ ਹੋਵੇਗਾ, ਲੱਤਾਂ ਵਿੱਚ ਜਾਨ ਆਵੇਗੀ। ਨੰਬਰ ਸੋਲਾਂ, ਤੁਸੀਂ ਰੋਜ਼ਾਨਾ ਰਾਤ ਨੂੰ ਸੌਣ ਤੋਂ ਪਹਿਲਾਂ ਅਖਰੋਟ ਮਿਕਸ ਦੁੱਧ ਵਿੱਚ ਪੀ ਸਕਦੇ ਹੋ। ਅਖਰੋਟ ਦੁੱਧ ਓਮੇਗਾ ਥ੍ਰੀ ਫੈਟੀ ਐਸਿਡ ਨਾਲ ਭਰਪੂਰ ਹੁੰਦਾ ਹੈ, ਜਿਸ ਨੂੰ ਪੀਣ ਨਾਲ ਅਨੇਕਾਂ ਸਮੱਸਿਆਵਾਂ ਨੂੰ ਦੂਰ ਕੀਤਾ ਜਾ ਸਕਦਾ ਹੈ।
ਪਹਿਲਾਂ ਇੱਕ ਵਾਰ ਡਾਕਟਰ ਨਾਲ ਸਲਾਹ ਜ਼ਰੂਰ ਲਓ। ਨੰਬਰ ਸਤਾਰਾਂ, ਜੇਕਰ ਤੁਹਾਡੇ ਐਨਕ ਲੱਗੀ ਹੋਈ ਹੈ ਤਾਂ ਉਸ ਨੂੰ ਵਾਰ-ਵਾਰ ਨਾ ਉਤਾਰੋ, ਇਸ ਨਾਲ ਤੁਹਾਡੀ ਨਜ਼ਰ ਤੇ ਹੋਰ ਅਸਰ ਪੈ ਸਕਦਾ ਹੈ। ਇਸ ਲਈ ਖੁਰਾਕ ਸਹੀ ਲਓ, ਨਜ਼ਰ ਖੁਦ ਬ ਖੁਦ ਤੇਜ਼ ਹੋਵੇਗੀ, ਜਿਸ ਨਾਲ ਤੁਸੀਂ ਆਪਣੀ ਐਨਕ ਨੂੰ ਆਸਾਨੀ ਨਾਲ ਉਤਾਰ ਸਕਦੇ ਹੋ। ਨੰਬਰ ਅਠਾਰਾਂ, ਜੇਕਰ ਤੁਸੀਂ ਇੱਕ ਮਹੀਨਾ ਲਗਾਤਾਰ ਹਰੀ ਇਲਾਇਚੀ ਖਾਂਦੇ ਹੋ ਤਾਂ ਤੁਹਾਡੇ ਸਰੀਰ ਨੂੰ ਅਨੇਕਾਂ ਹੀ ਲਾਭ ਮਿਲਦੇ ਹਨ, ਜਿਵੇਂ ਕਿ ਬਲੱਡ ਪ੍ਰੈਸ਼ਰ ਕੰਟਰੋਲ ਵਿੱਚ ਰਹਿੰਦਾ, ਦੂਸਰਾ ਮੂੰਹ ਦੀ ਬਦਬੂ ਦੂਰ ਹੁੰਦੀ ਹੈ, ਤੀਸਰਾ ਪਾਚਨ ਤੰਤਰ ਮਜ਼ਬੂਤ ਹੁੰਦਾ ਹੈ, ਚੌਥਾ ਦਿਲ ਦੀਆਂ ਦਿਲ ਲਈ ਬਹੁਤ ਹੀ ਫਾਇਦੇਮੰਦ ਹੈ। ਨੰਬਰ ਉੱਨੀ, ਖਾਣਾ ਹਮੇਸ਼ਾ ਸਟੀਲ ਦੇ ਬਰਤਨਾਂ ਵਿੱਚ ਪਾ ਕੇ ਹੀ ਖਾਓ, ਕਦੇ ਵੀ ਪਲਾਸਟਿਕ ਦੇ ਬਰਤਨਾਂ ਵਿੱਚ ਖਾਣਾ ਪਾ ਕੇ ਨਾ ਖਾਓ। ਇਹ ਤੁਹਾਡੀ ਸਿਹਤ ਨੂੰ ਨੁਕਸਾਨ ਹੀ ਪਹੁੰਚਾਉਂਦੇ ਹਨ, ਜਿਨ੍ਹਾਂ ਕਾਰਨ ਤੁਸੀਂ ਬਿਮਾਰੀਆਂ ਦੇ ਸ਼ਿਕਾਰ ਬਣ ਰਹੇ ਹੋ। ਨੰਬਰ ਵੀਹ, ਜਦੋਂ ਵੀ ਤੁਸੀਂ ਕੋਈ ਵੀ ਮਿੱਠੀ ਚੀਜ਼ ਖਾਂਦੇ ਹੋ ਤਾਂ ਉਸ ਉੱਪਰ ਫਟਕੜੀ ਜਾਂ ਫਿਰ ਨਮਕ ਪਾਣੀ ਵਿੱਚ ਪਾ ਕੇ ਚੰਗੀ ਤਰ੍ਹਾਂ ਨਾਲ ਕੁਰਲੀ ਕਰ ਲਓ, ਇਸ ਨਾਲ ਤੁਹਾਡੇ ਦੰਦਾਂ ਨੂੰ ਕਦੇ ਵੀ ਕੀੜਾ ਨਹੀਂ ਲੱਗੇਗਾ। ਨੰਬਰ ਇੱਕੀ, ਦੰਦਾਂ ਨੂੰ ਘਰ ਵਿੱਚ ਹੀ ਸਾਫ਼ ਕਰ ਲਿਆ ਕਰੋ ਮਿੱਠੇ ਸੋਡੇ ਤੇ ਨਮਕ ਨਾਲ, ਕਦੇ ਵੀ ਡਾਕਟਰ ਦੀ ਜ਼ਰੂਰਤ ਨਹੀਂ ਪਵੇਗੀ, ਨਾਲ ਹੀ ਪੈਸਿਆਂ ਦੀ ਵੀ ਬਚਤ ਹੋਵੇਗੀ। ਨੰਬਰ ਬਾਈ, ਲਸਣ ਜ਼ਰੂਰ ਖਾਇਆ ਕਰੋ, ਇਸ ਨਾਲ ਸਰੀਰ ਦਾ ਖੂਨ ਵੀ ਸਾਫ਼ ਹੁੰਦਾ ਹੈ, ਕੈਂਸਰ ਤੋਂ ਬਚੇ ਰਹਿੰਦੇ ਹੋ, ਨਾਲ ਹੀ ਕਦੇ ਵੀ ਹਾਰਟ ਅਟੈਕ ਦੀ ਸਮੱਸਿਆ ਨਹੀਂ ਹੁੰਦੀ। ਨੰਬਰ ਤੇਈ, ਜੇਕਰ ਤੁਸੀਂ ਘੱਟ ਮਿੱਠੇ ਵਾਲੀ ਚਾਹ ਤੇ ਦੁੱਧ ਦਾ ਸੇਵਨ ਕਰਦੇ ਹੋ ਤਾਂ ਤੁਹਾਨੂੰ ਜ਼ਿੰਦਗੀ ਭਰ ਲਈ ਕਦੇ ਵੀ ਸ਼ੂਗਰ ਦੀ ਸਮੱਸਿਆ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਇਸ ਤੋਂ ਇਲਾਵਾ ਚੀਨੀ ਨਾਲ ਹੋਣ ਵਾਲੀਆਂ ਹੋਰ ਬਿਮਾਰੀਆਂ ਤੋਂ ਹਮੇਸ਼ਾ ਲਈ ਬਚੇ ਰਹੋਗੇ। ਨੰਬਰ ਚੌਵੀ, ਜੇਕਰ ਤੁਹਾਨੂੰ ਸ਼ੂਗਰ ਦੀ ਸਮੱਸਿਆ ਹੈ ਤਾਂ ਸ਼ੱਕਰਕੰਦੀ ਨਿਯਮਿਤ ਰੂਪ ਵਿੱਚ ਖਾਓ। ਇਸ ਤੋਂ ਇਲਾਵਾ ਸਦਾਬਹਾਰ ਦੇ ਦੋ ਪੱਤੇ ਰੋਜ਼ਾਨਾ ਚਬਾ ਕੇ ਖਾਓ, ਇਸ ਨਾਲ ਸ਼ੂਗਰ ਦੀ ਕਿਸੇ ਵੀ ਦਵਾਈ ਨੂੰ ਖਾਣ ਦੀ ਜ਼ਰੂਰਤ ਨਹੀਂ ਪਵੇਗੀ ਤੇ ਨਾਲ ਹੀ ਸ਼ੂਗਰ ਵੀ ਠੀਕ ਹੋਣ ਲੱਗ ਜਾਂਦਾ ਹੈ। ਨੰਬਰ ਪੱਚੀ, ਸ਼ੂਗਰ ਦੀ ਬਿਮਾਰੀ ਵਿੱਚ ਮਿੱਠੇ ਤੋਂ ਪਰਹੇਜ਼ ਰੱਖਿਆ ਕਰੋ। ਕਈ ਲੋਕਾਂ ਨੂੰ ਆਦਤ ਹੁੰਦੀ ਹੈ ਕਿ ਸ਼ੂਗਰ ਵਿੱਚ ਵੀ ਵਧੇਰੇ ਮਿੱਠਾ ਖਾਈ ਜਾਂਦੇ ਹਨ, ਜਿਸ ਕਾਰਨ ਉਹਨਾਂ ਨੂੰ ਅਨੇਕਾਂ ਹੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਨੰਬਰ ਛੱਬੀ, ਆਪਣੀ ਜੀਭ 'ਤੇ ਕੰਟਰੋਲ ਰੱਖਿਆ ਕਰੋ। ਜਿਸ ਵਿਅਕਤੀ ਦਾ ਆਪਣੀ ਜੀਭ ਉੱਤੇ ਕੰਟਰੋਲ ਹੋ ਜਾਵੇ, ਉਹ ਨਾ ਤਾਂ ਜ਼ਿੰਦਗੀ ਭਰ ਕਿਸੇ ਦੀ ਮਾਰ ਖਾਂਦਾ ਹੈ ਤੇ ਨਾ ਹੀ ਉਸ ਨੂੰ ਕਿਸੇ ਬਿਮਾਰੀ ਦਾ ਜਲਦੀ ਸਾਹਮਣਾ ਕਰਨਾ ਪੈਂਦਾ ਹੈ। ਨੰਬਰ ਸਤਾਈ, ਜ਼ਿਆਦਾ ਆਪਣੇ ਦਿਮਾਗ 'ਤੇ ਲੋਡ ਨਾ ਪਾਇਆ ਕਰੋ, ਇਸ ਨਾਲ ਤੁਹਾਨੂੰ ਰੋਗਾਂ ਤੋਂ ਬਿਨਾਂ ਕੁਝ ਵੀ ਨਹੀਂ ਮਿਲਦਾ, ਕਿਸੇ ਦਾ ਕੁਝ ਨਹੀਂ ਜਾਂਦਾ, ਰੋਗੀ ਤੁਸੀਂ ਖੁਦ ਬਣ ਜਾਂਦੇ ਹੋ। ਨੰਬਰ ਅਠਾਈ, ਜਦੋਂ ਵੀ ਤੁਸੀਂ ਕੁੱਕਰ ਨੂੰ ਸਾਫ਼ ਕਰਦੇ ਹੋ ਤਾਂ ਇਸ ਦੀ ਸੀਟੀ ਨੂੰ ਖੋਲ੍ਹ ਕੇ ਬੁਰਸ਼ ਦੀ ਮਦਦ ਨਾਲ ਚੰਗੀ ਤਰ੍ਹਾਂ ਨਾਲ ਸਾਫ਼ ਜ਼ਰੂਰ ਕਰਿਆ ਕਰੋ। ਇਸ ਤਰ੍ਹਾਂ ਕਰਨ ਨਾਲ ਕੁੱਕਰ ਸੀਟੀ ਸਹੀ ਤਰੀਕੇ ਨਾਲ ਮਾਰਦਾ ਹੈ ਤੇ ਨਾਲ ਹੀ ਤੁਸੀਂ ਭਿਆਨਕ ਹਾਦਸੇ ਤੋਂ ਬਚੇ ਰਹਿੰਦੇ ਹੋ। ਨੰਬਰ ਉਨੱਤੀ, ਜਦੋਂ ਵੀ ਕੁੱਕਰ ਵਿੱਚ ਸਬਜ਼ੀ ਬਣਾਉਣੀ ਸ਼ੁਰੂ ਕਰਦੇ ਹੋ ਤਾਂ ਇਸ ਦੀ ਰਬੜ ਦੀ ਜਾਂਚ ਚੰਗੀ ਤਰ੍ਹਾਂ ਨਾਲ ਜ਼ਰੂਰ ਕਰ ਲਿਆ ਕਰੋ। ਬਾਅਦ ਵਿੱਚ ਸੀਟੀ ਨਹੀਂ ਵੱਜਦੀ, ਜਿਸ ਕਾਰਨ ਪਾਣੀ, ਤੁਹਾਡਾ ਸਮਾਂ ਤੇ ਦਾਲ ਸਬਜ਼ੀ ਦੋਨੋਂ ਹੀ ਖਰਾਬ ਹੁੰਦੇ ਹਨ। ਨੰਬਰ ਤੀਹ, ਜੇਕਰ ਤੁਸੀਂ ਆਪਣੇ ਚਿਹਰੇ ਉੱਪਰ ਆਮਲਾ ਪਾਊਡਰ ਦਾ ਪੇਸਟ ਤਿਆਰ ਕਰਕੇ ਲਗਾ ਲਓ ਤਾਂ ਇਸ ਨਾਲ ਚਿਹਰੇ ਦੇ ਸਾਰੇ ਦਾਗ ਧੱਬੇ ਦਿਨਾਂ ਵਿੱਚ ਹੀ ਸਾਫ਼ ਹੋ ਜਾਣਗੇ, ਨਾਲ ਹੀ ਚਿਹਰੇ ਤੇ ਚਮਕ ਵੀ ਰਹੇਗੀ। ਨੰਬਰ ਇਕੱਤੀ, ਆਪਣੇ ਵਾਲਾਂ ਵਿੱਚ ਨਹਾਉਣ ਤੋਂ ਅੱਧਾ ਘੰਟਾ ਪਹਿਲਾਂ ਆਮਲੇ ਦਾ ਤੇਲ ਚੰਗੀ ਕੰਪਨੀ ਦਾ ਹੋਣਾ ਚਾਹੀਦਾ ਹੈ, ਉਹ ਲਗਾ ਲਓ। ਇਸ ਤੇਲ ਨੂੰ ਵਾਲਾਂ ਦੀਆਂ ਜੜ੍ਹਾਂ ਵਿੱਚ ਚੰਗੀ ਤਰ੍ਹਾਂ ਨਾਲ ਲਗਾਉਣਾ ਹੈ। ਇਸ ਨਾਲ ਤੁਹਾਡੇ ਵਾਲ ਤੇਜ਼ੀ ਨਾਲ ਕਾਲੇ ਹੋਣਗੇ, ਨਾਲ ਹੀ ਲੰਮੇ ਵੀ ਤੇ ਇਸ ਤੋਂ ਇਲਾਵਾ ਉਹਨਾਂ ਦੀ ਚਮਕ ਵੀ ਵਧੇਗੀ। ਨੰਬਰ ਬੱਤੀ, ਜੇਕਰ ਤੁਸੀਂ ਕੱਚਾ ਆਮਲਾ ਵੀ ਖਾ ਲੈਂਦੇ ਹੋ ਤਾਂ ਇਸ ਨਾਲ ਤੁਹਾਡੀ ਯਾਦ ਸ਼ਕਤੀ ਤੇਜ਼ ਹੋਵੇਗੀ, ਜਾਂ ਫਿਰ ਗਾਂ ਦੇ ਦੁੱਧ ਨਾਲ ਆਮਲੇ ਦਾ ਮੁਰੱਬਾ ਖਾ ਲਓ, ਯਾਦ ਸ਼ਕਤੀ ਦੇ ਨਾਲ ਨਾਲ ਸਰੀਰ ਨੂੰ ਅਨੇਕਾਂ ਹੀ ਲਾਭ ਮਿਲਣਗੇ। ਨੰਬਰ ਤੇਤੀ, ਆਪਣੇ ਚਿਹਰੇ ਉੱਪਰ ਜੇਕਰ ਤੁਸੀਂ ਆਲੂ ਦਾ ਰਸ ਕੱਢ ਕੇ ਰੂੰ ਦੀ ਮਦਦ ਨਾਲ ਲਗਾਉਂਦੇ ਹੋ ਤਾਂ ਇਸ ਨਾਲ ਚਿਹਰੇ ਦੇ ਦਾਗ ਧੱਬੇ ਸਾਫ਼ ਹੁੰਦੇ ਨੇ, ਨਾਲ ਹੀ ਚਿਹਰੇ ਤੇ ਗਲੋ ਵੀ ਆਉਂਦਾ। ਇਸ ਨੂੰ ਹਮੇਸ਼ਾ ਤਾਜ਼ਾ ਹੀ ਆਪਣੇ ਚਿਹਰੇ ਉੱਪਰ ਲਗਾਓ।
ਨੰਬਰ ਚੌਂਤੀ, ਜਦੋਂ ਵੀ ਤੁਸੀਂ ਸੌਂਦੇ ਹੋ ਤਾਂ ਆਪਣੇ ਸਿਰ ਥੱਲੇ ਸਿਰਹਾਣਾ ਨਾ ਲਿਆ ਕਰੋ। ਇਸ ਨਾਲ ਸਰੀਰ ਦੀ ਕਮਰ ਨੂੰ ਅਨੇਕਾਂ ਹੀ ਰੋਗ ਲੱਗਦੇ ਨੇ। ਹਮੇਸ਼ਾ ਬਿਨਾਂ ਸਿਰਹਾਣੇ ਤੋਂ ਹੀ ਸੌਂ ਜਾਇਆ ਕਰੋ, ਅਨੇਕਾਂ ਹੀ ਲਾਭ ਮਿਲਣਗੇ। ਨੰਬਰ ਪੈਂਤੀ, ਜਦੋਂ ਵੀ ਤੁਸੀਂ ਸਬਜ਼ੀ ਖਾਂਦੇ ਹੋ ਤਾਂ ਉਸ ਨਾਲ ਕਦੇ ਵੀ ਅਚਾਰ ਨਾ ਖਾਇਆ ਕਰੋ। ਇਸ ਨਾਲ ਨਮਕ ਦੀ ਸਰੀਰ ਅੰਦਰ ਮਾਤਰਾ ਵੱਧ ਜਾਂਦੀ ਹੈ, ਜਿਸ ਨਾਲ ਸਰੀਰ ਨੂੰ ਨੁਕਸਾਨ ਹੀ ਹੁੰਦੇ ਹਨ। ਨੰਬਰ ਛੱਤੀ, ਖਾਣਾ ਖਾਣ ਸਮੇਂ ਕਦੇ ਵੀ ਪੁੱਠੇ ਸਿੱਧੇ ਹੋ ਕੇ ਨਾ ਬੈਠੋ, ਹਮੇਸ਼ਾ ਚੱਪ ਮਾਰ ਕੇ ਹੀ ਬੈਠੋ। ਇਸ ਤਰ੍ਹਾਂ ਕਰਨਾ ਤੁਹਾਡੇ ਖਾਣਾ ਸਹੀ ਤਰੀਕੇ ਨਾਲ ਪਚ ਜਾਵੇਗਾ ਤੇ ਨਾਲ ਹੀ ਸਰੀਰ ਵੀ ਸਹੀ ਰਹੇਗਾ। ਨੰਬਰ ਸੈਂਤੀ, ਜੇਕਰ ਅੱਖਾਂ ਵਿੱਚ ਦਰਦ ਨਾ ਹਟ ਰਿਹਾ ਹੋਵੇ ਤਾਂ ਰੁਮਾਲ ਵਿੱਚ ਬਰਫ਼ ਦਾ ਪੀਸ ਬੰਨ੍ਹ ਲਓ, ਉਸ ਨੂੰ ਆਪਣੀਆਂ ਅੱਖਾਂ ਉੱਪਰ ਰੱਖ ਲਓ, ਅੱਖਾਂ ਨੂੰ ਆਰਾਮ ਮਿਲੇਗਾ, ਜਿਸ ਨਾਲ ਅੱਖਾਂ ਦਾ ਦਰਦ ਦੂਰ ਹੋਵੇਗਾ। ਨੰਬਰ ਅਠੱਤੀ, ਜਦੋਂ ਵੀ ਸੁੱਕੀ ਸਬਜ਼ੀ ਬਣਾਉਂਦੇ ਹੋ ਤਾਂ ਉਸ ਵਿੱਚ ਪਾਲਕ ਜ਼ਰੂਰ ਪਾ ਲਿਆ ਕਰੋ। ਇਸ ਨਾਲ ਸਰੀਰ ਨੂੰ ਲਾਭ ਮਿਲਦੇ ਨੇ ਤੇ ਸਰੀਰ ਵਿੱਚ ਆਇਰਨ ਦੀ ਕਮੀ ਨਹੀਂ ਰਹਿੰਦੀ। ਨੰਬਰ ਉਨਤਾਲੀ, ਲੋਹੇ ਦੀ ਕੜਾਹੀ ਵਿੱਚ ਜੇਕਰ ਖਾਣਾ ਬਣਾ ਕੇ ਖਾਂਦੇ ਹੋ ਤਾਂ ਤੁਹਾਡੇ ਸਰੀਰ ਅੰਦਰ ਆਇਰਨ ਦੀ ਕਮੀ ਨਹੀਂ ਹੁੰਦੀ ਤੇ ਨਾਲ ਹੀ ਸਰੀਰ ਨੂੰ ਲੋਹੇ ਦੇ ਤੱਤ ਵੀ ਮਿਲਦੇ ਨੇ, ਜੋ ਬਹੁਤ ਹੀ ਜ਼ਰੂਰੀ ਹਨ। ਨੰਬਰ ਚਾਲੀ, ਜੇਕਰ ਤੁਸੀਂ ਬੱਚਿਆਂ ਦੇ ਰੰਗ ਨੂੰ ਗੋਰਾ ਕਰਨਾ ਚਾਹੁੰਦੇ ਹੋ ਤਾਂ ਉਹਨਾਂ ਨੂੰ ਦਹੀਂ ਨਾਲ ਇਸ਼ਨਾਨ ਕਰਵਾ ਦਿਆ ਕਰੋ। ਇਸ ਨਾਲ ਉਹਨਾਂ ਦੇ ਸਰੀਰ ਦੀ ਸਾਰੀ ਗੰਦਗੀ ਸਾਫ਼ ਹੋ ਜਾਵੇਗੀ, ਜਿਸ ਕਾਰਨ ਉਹਨਾਂ ਦਾ ਰੰਗ ਸਾਫ਼ ਹੋਣ ਲੱਗ ਜਾਵੇਗਾ। ਨੰਬਰ ਇਕਤਾਲੀ, ਅੰਗਰੇਜ਼ੀ ਦਵਾਈਆਂ ਤੋਂ ਖਾਣ ਤੋਂ ਪਰਹੇਜ਼ ਕਰੋ। ਇੱਕ ਰੋਗ ਨੂੰ ਖਤਮ ਕਰਕੇ ਅਨੇਕਾਂ ਹੀ ਰੋਗਾਂ ਦਾ ਸ਼ਿਕਾਰ ਬਣਾਉਂਦੀਆਂ ਨੇ, ਇਸ ਲਈ ਆਪਣੇ ਖਾਣ ਪੀਣ ਵੱਲ ਖਾਸ ਧਿਆਨ ਦੇਵੋ ਤਾਂ ਜੋ ਤੁਸੀਂ ਤੰਦਰੁਸਤੀ ਨਾਲ ਜੀਵਨ ਬਤੀਤ ਕਰ ਸਕੋ। ਨੰਬਰ ਬਿਆਲੀ, ਲੱਸੀ ਦਹੀਂ ਜ਼ਰੂਰ ਖਾ ਪੀ ਲਿਆ ਕਰੋ। ਸਰੀਰ ਬਿਮਾਰੀਆਂ ਤੋਂ ਬਚਿਆ ਰਹਿੰਦਾ, ਸਰੀਰ ਵਿੱਚ ਤੇਜ਼ਾਬ ਨਹੀਂ ਬਣਦਾ ਤੇ ਨਾਲ ਹੀ ਸਰੀਰ ਨੂੰ ਅਨੇਕਾਂ ਹੀ ਲਾਭ ਮਿਲਦੇ ਹਨ। ਨੰਬਰ ਤਰਤਾਲੀ, ਜਿਹੜੀਆਂ ਔਰਤਾਂ ਚੁਕੰਦਰ ਦਾ ਸੇਵਨ ਕਰਦੀਆਂ ਹਨ, ਉਹਨਾਂ ਦੇ ਸਰੀਰ ਨੂੰ ਕਦੇ ਵੀ ਕਮਜ਼ੋਰੀ ਨਹੀਂ ਪੈਂਦੀ ਤੇ ਨਾਲ ਹੀ ਚਿਹਰਾ ਵੀ ਚਮਕਦਾਰ ਤੇ ਲਾਲੀ ਤੇ ਰਹਿੰਦਾ ਹੈ। ਨੰਬਰ ਚੁਤਾਲੀ, ਪਿਆਜ਼ ਦਾ ਰਸ ਵਾਲਾਂ ਉੱਪਰ ਲਗਾਉਣ ਨਾਲ ਵਾਲ ਝੜਨੇ ਬੰਦ ਹੁੰਦੇ ਨੇ, ਉਹਨਾਂ ਦੀ ਚਮਕ ਵੱਧਦੀ ਹੈ ਤੇ ਨਾਲ ਹੀ ਲੰਬਾਈ ਵੀ ਵਧਣ ਲੱਗ ਜਾਂਦੀ ਹੈ। ਨੰਬਰ ਪੰਤਾਲੀ, ਸਬਜ਼ੀ ਬਣਾਉਣ ਸਮੇਂ ਕਦੇ ਵੀ ਇਹ ਗਲਤੀ ਨਾ ਕਰੋ, ਜਦੋਂ ਵੀ ਤੁਸੀਂ ਸਬਜ਼ੀ ਦਾ ਤੜਕਾ ਭੁੰਨਦੇ ਹੋ ਤਾਂ ਟਮਾਟਰ ਪਾਉਣ ਤੋਂ ਪਹਿਲਾਂ ਕਦੇ ਵੀ ਨਮਕ ਨਾ ਪਾਓ, ਨਮਕ ਟਮਾਟਰਾਂ ਤੋਂ ਬਾਅਦ ਹੀ ਪਾਓ। ਇਸ ਤਰ੍ਹਾਂ ਕਰਨ ਨਾਲ ਟਮਾਟਰ ਜਲਦੀ ਨਾਲ ਗਲ ਜਾਂਦੇ ਹਨ। ਨੰਬਰ ਛਿਆਲੀ, ਖਾਣਾ ਖਾਣ ਤੋਂ ਤੁਰੰਤ ਬਾਅਦ ਕਦੇ ਵੀ ਫਲਾਂ ਦਾ ਸੇਵਨ ਨਾ ਕਰੋ। ਇਹ ਖਾਣੇ ਨਾਲ ਖਾਣੇ ਸਹੀ ਨਹੀਂ ਹਨ। ਇਹਨਾਂ ਨੂੰ ਖਾਣ ਤੋਂ ਬਾਅਦ ਦੋ ਘੰਟੇ ਪਾਣੀ ਵੀ ਨਾ ਪੀਵੋ। ਨੰਬਰ ਸੰਤਾਲੀ, ਜਦੋਂ ਵੀ ਤੁਸੀਂ ਦਹੀਂ ਲੱਸੀ ਪੀਂਦੇ ਹੋ ਤਾਂ ਉਸ ਤੋਂ ਇੱਕ ਦੋ ਘੰਟਿਆਂ ਤੱਕ ਚਾਹ ਵੀ ਨਾ ਪੀਵੋ, ਨਹੀਂ ਤਾਂ ਤੁਹਾਡਾ ਪਾਚਨ ਤੰਤਰ ਅਤੇ ਲੀਵਰ ਵੀ ਖਰਾਬ ਹੋ ਸਕਦਾ ਹੈ। ਨੰਬਰ ਅਠਤਾਲੀ, ਗੈਸ ਚੁੱਲ੍ਹੇ ਉੱਪਰ ਜੇਕਰ ਤੁਸੀਂ ਸਟੀਲ ਦੀ ਪਲੇਟ ਰੱਖ ਦੇਵੋ ਤਾਂ ਉਹ ਜੇਕਰ ਗਿੱਲੀ ਹੋਵੇਗੀ, ਉਹ ਬਹੁਤ ਹੀ ਆਸਾਨੀ ਨਾਲ ਸੁੱਕ ਜਾਵੇਗੀ ਤੇ ਨਾਲ ਹੀ ਉਸ ਨੂੰ ਸੁਕਾਉਣ ਵਿੱਚ ਜ਼ਿਆਦਾ ਸਮਾਂ ਵੀ ਨਹੀਂ ਲੱਗੇਗਾ। ਨੰਬਰ ਉਣੰਜਾ, ਕੱਚੇ ਰਾਜਮਾਂਹ ਜਾਂ ਜਾਇਫਲ ਨਾ ਖਾਇਆ ਕਰੋ, ਇਹ ਤੁਹਾਨੂੰ ਮੌਤ ਦਾ ਕਾਰਨ ਵੀ ਬਣਾ ਸਕਦੇ ਹਨ। ਇਸ ਲਈ ਰਾਜਮਾਂਹ ਚੰਗੀ ਤਰ੍ਹਾਂ ਨਾਲ ਪਕਾ ਕੇ ਖਾਓ, ਜਾਇਫਲ ਹਲਕਾ ਹੀ ਖਾਓ। ਨੰਬਰ ਪੰਜਾਹ, ਨੀਂਦ ਦੀਆਂ ਗੋਲੀਆਂ ਨਾ ਖਾਇਆ ਕਰੋ। ਇਹ ਤੁਹਾਨੂੰ ਨੀਂਦ ਤਾਂ ਨਹੀਂ ਦਿੰਦੀਆਂ, ਪਰ ਤਣਾਅ ਅਤੇ ਸਿਰ ਭਾਰੇ ਭਾਰੇ ਦੀ ਸਮੱਸਿਆ ਜ਼ਰੂਰ ਦਿੰਦੀਆਂ ਹਨ। ਇਸ ਲਈ ਕੁਦਰਤੀ ਤੌਰ ਤੇ ਨੀਂਦ ਲੈਣ ਦੀ ਕੋਸ਼ਿਸ਼ ਕਰਿਆ ਕਰੋ।
ਨੰਬਰ ਇਕਵੰਜਾ, ਜੇਕਰ ਤੁਸੀਂ ਸਟੀਲ ਦੀ ਚਾਹ ਪੋਣੀ ਉੱਪਰ ਸੇਫਟੀ ਪੈਨ ਕੁਝ ਸਮਾਂ ਘਸਾ ਲਓ, ਇਸ ਨਾਲ ਉਹ ਬਹੁਤ ਜਲਦੀ ਤਿੱਖੇ ਹੋ ਜਾਂਦੇ ਨੇ, ਜਿਸ ਨਾਲ ਤੁਸੀਂ ਪੁਰਾਣੇ ਪੁਰਾਣੇ ਸੇਫਟੀ ਪੈਨਾਂ ਦਾ ਵੀ ਇਸਤੇਮਾਲ ਕਰ ਸਕਦੇ ਹੋ। ਨੰਬਰ ਬਵੰਜਾ, ਫੌਗ ਚਮਚ ਨੂੰ ਗੈਸ ਚੁੱਲ੍ਹੇ ਉੱਪਰ ਰੱਖੋ ਤੇ ਇਸ ਨਾਲ ਕਮਾਲ ਹੋਵੇਗੀ। ਜੇਕਰ ਤੁਸੀਂ ਕਿਸੇ ਵੀ ਚੀਜ਼ ਭਾਵ ਪਲਾਸਟਿਕ ਦੇ ਬਰਤਨ ਦੇ ਢੱਕਣ ਵਿੱਚ ਗਲੀ ਕਰਨਾ ਚਾਹੁੰਦੇ ਹੋ ਤਾਂ ਫੌਗ ਨੂੰ ਗਰਮ ਕਰਕੇ ਢੱਕਣ ਵਿੱਚ ਛੇਦ ਕਰ ਲਓ, ਬਹੁਤ ਹੀ ਆਸਾਨੀ ਨਾਲ ਤੇ ਜਲਦੀ ਨਾਲ ਹੋ ਜਾਣਗੇ, ਜਿਸ ਨਾਲ ਤੁਹਾਡਾ ਕੰਮ ਵੀ ਬਹੁਤ ਆਸਾਨ ਹੋਵੇਗਾ। ਨੰਬਰ ਤਰਵੰਜਾ, ਜੇਕਰ ਤੁਸੀਂ ਕੁੱਕਰ ਨੂੰ ਚੰਗੀ ਤਰ੍ਹਾਂ ਨਾਲ ਗਰਮ ਕਰਕੇ ਉਸਦੇ ਪਿਛਲੇ ਪਾਸੇ ਉੱਪਰ ਰੋਟੀ ਰੱਖ ਕੇ ਸੇਕਦੇ ਹੋ ਤਾਂ ਇਸ ਤਰ੍ਹਾਂ ਦੀ ਬਣੀ ਰੋਟੀ ਇੱਕ ਤੰਦੂਰੀ ਰੋਟੀ ਦਾ ਹੀ ਸਵਾਦ ਦਿੰਦੀ ਹੈ ਤੇ ਨਾਲ ਹੀ ਉਹ ਨਰਮ ਤੇ ਫੁੱਲੀ ਫੁੱਲੀ ਵੀ ਬਣਦੀ ਹੈ। ਨੰਬਰ ਚੁਰੰਜਾ, ਜੇਕਰ ਤੁਸੀਂ ਮਟਰਾਂ ਨੂੰ ਪਹਿਲਾਂ ਗਰਮ ਪਾਣੀ ਵਿੱਚ ਨਮਕ ਪਾ ਕੇ ਛਿਲਕਿਆਂ ਸਣੇ ਹੀ ਪਾ ਦਿੰਦੇ ਹੋ ਤੇ ਕੁਝ ਸਮੇਂ ਬਾਅਦ ਇਹਨਾਂ ਨੂੰ ਪਾਣੀ ਵਿੱਚੋਂ ਕੱਢ ਕੇ ਇੱਕ ਪਲੇਟ ਵਿੱਚ ਰੱਖ ਕੇ ਗਲਾਸ ਦੀ ਮਦਦ ਨਾਲ ਪ੍ਰੈਸ ਕਰ ਦੇਵੋ, ਇਸ ਤਰ੍ਹਾਂ ਦਾਣੇ ਆਸਾਨੀ ਨਾਲ ਬਾਹਰ ਨਿਕਲ ਜਾਣਗੇ ਬਿਨਾਂ ਸਮਾਂ ਖਰਾਬ ਕੀਤੇ। ਨੰਬਰ ਪਚਵੰਜਾ, ਸਰਦੀਆਂ ਵਾਲੇ ਸਵੈਟਰਾਂ ਨੂੰ ਧੋਣ ਸਮੇਂ ਕਦੇ ਵੀ ਇਹ ਗਲਤੀਆਂ ਨਾ ਕਰੋ। ਪਹਿਲਾਂ ਉਹਨਾਂ ਨੂੰ ਕਦੇ ਵੀ ਸਾਦੇ ਕੱਪੜਿਆਂ ਵਿੱਚ ਨਾ ਪਾਓ। ਦੂਸਰਾ, ਇਹਨਾਂ ਲਈ ਜ਼ਿਆਦਾ ਗਰਮ ਪਾਣੀ ਨਾ ਵਰਤੋ। ਤੀਸਰਾ, ਇਹਨਾਂ ਨੂੰ ਜ਼ਿਆਦਾ ਧੁੱਪ ਵਿੱਚ ਵੀ ਨਾ ਸੁਕਾਓ। ਚੌਥਾ, ਇਹਨਾਂ ਲਈ ਕਦੇ ਵੀ ਸੁੱਕੀ ਸਰਫ ਨਾਲ ਨਾ ਧੋਵੋ, ਹਮੇਸ਼ਾ ਪਾਣੀ ਵਾਲੀ ਸਰਫ ਵਿੱਚ ਹੀ ਧੋਵੋ। ਇਸ ਤਰ੍ਹਾਂ ਕਰਨਾ ਇਹ ਪੂਰੀ ਜ਼ਿੰਦਗੀ ਖਰਾਬ ਨਹੀਂ ਹੋਣਗੇ। ਨੰਬਰ ਛਪੰਜਾ, ਰਾਤ ਦੀ ਬਚੀ ਰੋਟੀ ਸਵੇਰੇ ਖਾ ਲਿਆ ਕਰੋ। ਇਸ ਤਰ੍ਹਾਂ ਕਰਨਾ ਤੁਹਾਡੇ ਪਾਚਨ ਵਿੱਚ ਸੁਧਾਰ ਹੋਵੇਗਾ, ਸ਼ੂਗਰ ਦੀ ਸਮੱਸਿਆ ਦੂਰ ਹੋਵੇਗੀ। ਇਸ ਤੋਂ ਇਲਾਵਾ ਸਰੀਰ ਨੂੰ ਅਨੇਕਾਂ ਹੀ ਲਾਭ ਮਿਲਣਗੇ, ਜਿਸ ਨੂੰ ਤੁਸੀਂ ਖੁਦ ਦੇਖ ਕੇ ਹੈਰਾਨ ਹੋਵੋਗੇ ਤੇ ਵਾਰ-ਵਾਰ ਇਸ ਰੋਟੀ ਨੂੰ ਖਾਓਗੇ।
ਨੰਬਰ ਸਤਵੰਜਾ, ਜਦੋਂ ਵੀ ਸਵੇਰੇ ਉੱਠਦੇ ਹੋ ਗਰਮ ਪਾਣੀ ਪੀ ਲਿਆ ਕਰੋ। ਸਰੀਰ ਦੀ ਸਫਾਈ ਚੰਗੀ ਤਰ੍ਹਾਂ ਨਾਲ ਹੋ ਜਾਂਦੀ ਹੈ ਤੇ ਨਾਲ ਹੀ ਸਰੀਰ ਵੀ ਹਮੇਸ਼ਾ ਫਿੱਟ ਹੀ ਰਹਿੰਦਾ। ਇਸ ਤੋਂ ਇਲਾਵਾ ਚਿਹਰੇ ਉੱਪਰ ਵੀ ਚਮਕ ਆਉਂਦੀ ਹੈ। ਨੰਬਰ ਅਠਵੰਜਾ, ਜਦੋਂ ਵੀ ਤੁਸੀਂ ਇਸ਼ਨਾਨ ਕਰਦੇ ਹੋ ਪਹਿਲਾ ਪਾਣੀ ਹਮੇਸ਼ਾ ਆਪਣੇ ਪੈਰਾਂ ਤੇ ਪਾਇਆ ਕਰੋ। ਇਸ ਨਾਲ ਤੁਹਾਨੂੰ ਕਦੇ ਵੀ ਹਾਰਟ ਅਟੈਕ ਦੀ ਸਮੱਸਿਆ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਨੰਬਰ ਉਣਾਹਠ, ਗਰਮ ਪਾਣੀ ਦੀ ਬਜਾਏ ਤਾਜ਼ੇ ਪਾਣੀ ਨਾਲ ਹੀ ਇਸ਼ਨਾਨ ਕਰ ਲਿਆ ਕਰੋ। ਸਰੀਰ ਨੂੰ ਅਨੇਕਾਂ ਹੀ ਲਾਭ ਮਿਲਦੇ ਨੇ, ਜਿਸ ਨਾਲ ਤੁਸੀਂ ਕਦੇ ਵੀ ਬਿਮਾਰ ਨਹੀਂ ਹੁੰਦੇ। ਨੰਬਰ ਸੱਠ, ਜਿਹੜੀਆਂ ਔਰਤਾਂ ਰੋਜ਼ਾਨਾ ਸਵੇਰੇ ਉੱਠਣ ਸਾਰ ਕਸਰਤ ਤੇ ਜਾਂਦੀਆਂ ਹਨ, ਉਹ ਅਨੇਕਾਂ ਹੀ ਰੋਗਾਂ ਤੋਂ ਦੂਰ ਰਹਿੰਦੀਆਂ ਹਨ ਤੇ ਨਾਲ ਹੀ ਇਹਨਾਂ ਦਾ ਸਰੀਰ ਵੀ ਜਵਾਨ ਰਹਿੰਦਾ ਹੈ, ਉਮਰ ਹਮੇਸ਼ਾ ਘੱਟ ਹੀ ਨਜ਼ਰ ਆਉਂਦੀ ਹੈ। ਨੰਬਰ ਇਕਾਹਠ, ਜਵਾਨ ਰਹਿਣਾ ਤਾਂ ਹਮੇਸ਼ਾ ਪ੍ਰੋਟੀਨ, ਫਾਈਬਰ ਅਤੇ ਕੈਲਸ਼ੀਅਮ, ਵਿਟਾਮਿਨ ਭਰਪੂਰ ਚੀਜ਼ਾਂ ਦਾ ਸੇਵਨ ਕਰੋ। ਤੁਸੀਂ ਹਮੇਸ਼ਾ ਜਵਾਨ ਰਹੋਗੇ, ਵਾਲ ਕਾਲੇ ਰਹਿਣਗੇ, ਚਿਹਰੇ ਤੇ ਚਮਕ ਹਮੇਸ਼ਾ ਬਣੀ ਰਹੇਗੀ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਇਸ ਦੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।